ਹੈਲੋ ਗਾਈਜ਼, ਗਾਈਜ਼ ਵੀਰੇ ਕੀ ਹਾਲ ਆ? ਹੋਰ ਠੀਕ ਠਾਕ ਹੋ ਜੀ? ਹੈ ਨਹੀਂ ਹੈ। ਇਹ ਨੇ ਆਪ ਆਗੂ, ਸੀਨੀਅਰ ਆਪ ਆਗੂ ਅਮਰਗੜ੍ਹ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਤੇ ਹੁਣ ਆਪਾਂ ਅੱਜ ਹਵੇਲੀ ਤੋਂ ਵੀਡੀਓ ਫੇਰ ਸ਼ੁਰੂ ਕਰ ਰਹੇ ਹਾਂ। ਹਵੇਲੀ ਦੇ ਵਿੱਚ ਰੋਟੀ ਖਾ ਕੇ ਆਪਾਂ ਅਗਲਾ ਸਫ਼ਰ ਸ਼ੁਰੂ ਕਰ ਰਹੇ ਹਾਂ, ਤੇ ਜੋ ਕਿ ਅੰਮ੍ਰਿਤਸਰ ਪਾਰਕਿੰਗ ਤੱਕ ਦਾ ਸਫ਼ਰ ਆਪਾਂ ਅੱਜ ਇਸ ਵੀਡੀਓ ਵਿੱਚ ਪਾਵਾਂਗੇ, ਤੇ ਉਸ ਤੋਂ ਅਗਲਾ ਸਫ਼ਰ ਫਿਰ ਅਗਲੀ ਵੀਡੀਓ ਦੇ ਵਿੱਚ। ਤੇ ਆਓ ਸਫ਼ਰ ਦਾ ਵੀਡੀਓ ਦਾ ਆਨੰਦ ਲੈਂਦੇ ਹਾਂ। ਚਲੋ ਚੱਲਦੇ ਹਾਂ ਬਾਈ, ਬਣੇ ਰਹੋ ਨਾਲ ਬਾਈ ਤੁਸੀਂ। ਲਓ ਬਾਈ ਜੀ, ਕਰੋ ਦਰਸ਼ਨ ਜਲੰਧਰ ਹਵੇਲੀ ਦੇ ਜੀ। ਕਹਿੰਦੇ ਲੋਕ ਇੱਥੇ ਖਾਣਾ ਖਾਣ ਦੇ ਲਈ ਸਪੈਸ਼ਲ ਦੂਰੋਂ ਦੂਰੋਂ ਚੱਲ ਕੇ ਆਉਂਦੇ ਨੇ। ਆ ਜਾਂਦੇ ਨੇ ਜੋ ਉੱਪਰ। ਚਲੋ ਅੰਦਰੇ ਚੱਲਦੇ ਆਂ, ਅੰਦਰੇ ਚੱਲਦੇ ਆਂ। ਰੋਟੀ ਖਾਣਾ ਖਾ ਲਿਆ। ਕਿਵੇਂ ਲੱਗਿਆ ਬਾਈ ਜੀ ਖਾਣਾ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਟੇਸਟੀ।
ਵਧੀਆ ਬਾਈ ਮੈਨੂੰ ਵਧੀਆ ਜੀ। ਕਿਵੇਂ ਲੱਗਿਆ ਬਾਈ ਲੱਖੀ? ਵਧੀਆ ਜੀ, ਪੂਰਾ ਪੂਰਾ ਵਧੀਆ ਲੱਗਿਆ ਖਾਣਾ। ਤੇ ਖਾਣਾ ਵਧੀਆ ਲੱਗਿਆ। ਤੇ ਹੁਣ ਆਪਾਂ ਚਾਹ ਪੀ ਰਹੇ ਹਾਂ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਕਿੰਨਾ ਟਾਈਮ ਹੋ ਗਿਆ ਬਾਈ?
ਟਾਈਮ ਸਾਢੇ ਦਸ ਹੋ ਗਏ।
ਸਾਢੇ ਦਸ ਵੱਜ ਗਏ ਜੀ ਆਪਾਂ ਨੂੰ ਜਲੰਧਰ ਪਹੁੰਚਦੇ ਨੂੰ। ਚਲੋ ਅੱਗੇ ਦਾ ਸਫ਼ਰ ਆਪਣਾ ਜਾਰੀ ਹੈ, ਬਣੇ ਰਹੋ।
ਤੁਸੀਂ ਸਾਹਮਣੇ ਜਿਹੜੀ ਚੀਜ਼ ਦੇਖ ਰਹੇ ਹੋ ਆਪਾਂ, ਤੇ ਇਹਦੇ ਚ ਮੈਸੀ ਟਰੈਕਟਰ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਚਾਰਜਿੰਗ ਸੌਕਟ ਨੇ ਇਲੈਕਟ੍ਰੋਨਿਕ ਗੱਡੀਆਂ ਦੇ। ਜੇ ਇਲੈਕਟ੍ਰੋਨਿਕ ਗੱਡੀ ਲਿਆਉਣਾ ਤਾਂ ਤੁਸੀਂ ਇੱਥੇ ਚਾਰਜ ਲਾ ਸਕਦੇ ਹੋ ਜਲੰਧਰ ਹਵੇਲੀ ਦੇ ਵਿੱਚ। ਤੇ ਚਾਰਜਿੰਗ ਸੌਕਟ ਲੱਗੇ ਹੋਏ ਨੇ ਇੱਥੇ। ਆਉਣ ਵਾਲੇ ਸਮੇਂ 'ਚ ਪਤਾ ਹੀ ਨਹੀਂ ਕਿੰਨੇ ਕੁ ਲੱਗ ਜਾਣੇ ਨੇ। ਵਧੀਆ ਚੀਜ਼ ਆ ਵੈਸੇ ਜੇ ਸਾਰੇ ਕਿਤੇ ਚੀਜ਼ਾਂ ਲੱਗੀ ਜਾਣ, ਕਰੀ ਜਾਣ। ਬਈ ਆਪਾਂ ਇਹਨਾਂ ਨੂੰ ਪੁੱਛਿਆ, ਇਹ ਕਹਿੰਦੇ ਵੀ ਇੱਥੇ ਚਾਰਜਿੰਗ ਆ ਜਿਹੜੀ ਇਹ ਫ੍ਰੀ ਹੈ, ਜੇ ਤੁਸੀਂ ਆਉਣੇ ਹੋ ਇੱਕ ਮਹੀਨੇ ਵਾਸਤੇ ਤਾਂ ਵੈਸੇ ਹੀ ਫ੍ਰੀ ਹੈ, ਜਾ ਕੇ ਬੰਦਾ ਲਾਉਂਦਾ ਕਰਦਾ। ਤੇ ਊਂ ਜਿਵੇਂ ਇੱਥੇ ਤੁਸੀਂ ਰੋਟੀ ਪਾਣੀ ਖਾਣ ਆਉਣੇ ਹੋ ਤਾਂ ਇੱਥੇ ਆ ਕੇ ਚਾਰਜਿੰਗ ਲਗਾ ਸਕਦੇ ਹੋ, ਫ੍ਰੀ ਹੈ।
ਕੋਲ ਕਿਹੜਾ ਫੋਨ ਹੈ? ਸੋਲਾਂ ਪ੍ਰੋ ਹੈ।
ਸੋਲਾਂ ਪ੍ਰੋ ਮੈਕਸ। ਤੇ ਜਲੰਧਰ ਬਾਜ਼ਾਰ ਬਾਈ, ਆਪਾਂ ਹੁਣ ਜਲੰਧਰ ਚਲੋ ਬਾਈਪਾਸ ਲੰਘ ਜਾਣਾ ਤੇ ਜਲੰਧਰ ਬਾਜ਼ਾਰ ਜਾਣਾ ਤਾਂ ਤੁਸੀਂ ਆਪਣੇ ਸੱਜੀ ਹੱਥ ਕੱਟ ਲੈ ਸਕਦੇ ਹੋ। ਤੇ ਆਪਾਂ ਨੇ ਉੱਪਰ ਬੜਾ ਰੋਡ ਚੜ੍ਹ ਜਾਣਾ। ਇਹ ਚੜ੍ਹ ਗਏ ਜੀ ਆਪਾਂ ਨੈਸ਼ਨਲ ਹਾਈਵੇ ਚੁਤਾਲੀ, ਜਿਹੜਾ ਕਿ ਦਿੱਲੀ ਅੰਮ੍ਰਿਤਸਰ ਹਾਈਵੇ ਆ। ਨੈਸ਼ਨਲ ਹਾਈਵੇ ਦੇਖ ਸਕਦੇ ਹੋ ਤੁਸੀਂ ਚੁਤਾਲੀ, ਅੰਮ੍ਰਿਤਸਰ ਤੋਂ ਵਾਇਆ ਰਾਜਪੁਰਾ ਅੰਬਾਲਾ ਹੁੰਦੇ ਹੋਏ ਉਹ ਦਿੱਲੀ ਪਹੁੰਚਦਾ ਹੈ। ਉਹੀ ਰੋਡ ਆ ਬਈ ਇਹ।
ਹੈਲੋ ਗਾਈਜ਼, ਗਾਈਜ਼ ਵੀਰੇ ਕੀ ਆ ਉਹ ਠੀਕ ਠਾਕ ਹੋ ਜੀ? ਹੈ ਨਹੀਂ ਹੈ। ਹਾਂਜੀ, ਇਹ- ਇਹ ਨੇ ਆਪ ਆਗੂ, ਸੀਨੀਅਰ ਆਪ ਆਗੂ ਅਮਗੜ੍ਹ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਹਾਂਜੀ।
ਹਾਂਜੀ, ਆਹ ਬਲੌਗਿੰਗ ਕੀਤੀ ਸੀ ਬਾਈ ਉਹਨਾਂ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਬਲੌਗਿੰਗ ਕੀਤੀ ਬਾਈ ਉਹਨਾਂ ਦੀ। ਮੈਨੂੰ ਤਾਂ ਬਾਅਦ 'ਚ ਹੀ ਪਤਾ ਲੱਗਿਆ ਜਦੋਂ ਮੈਂ ਵੀਡੀਓ ਐਡਿਟ ਕਰ ਰਿਹਾ ਸੀ। ਚਲੋ ਬਾਈ ਹੁਣੀ ਵੀ ਸਿੱਖ ਗਏ ਬਲੌਗਿੰਗ ਕਰਨੀ।
ਅੰਦਰ ਕਰਦਾ ਇਹ
ਲਓ ਜੀ, ਬਿਆਸ ਦਰਿਆ ਦਰਿਆ ਆ ਗਿਆ ਤੇ ਕਹਿੰਦੇ ਵੀ ਲੱਕੀ ਰੋਕੀ ਉਰੇ ਗੱਡੀ, ਉਰੇ ਰੋਕ ਸਕਦੇ ਆਪਾਂ ਗੱਡੀ ਬਈ ਨਾਕਾ ਮੂਹਰੇ?
ਪਿਛਲੀ ਵਾਰ ਜਦੋਂ ਹੜ੍ਹ ਆਏ ਸੀਗੇ,
ਮਗਰ ਦੇਖ ਕੇ, ਦੇਖ ਕੇ ਵੀਰੇ, ਮਗਰ ਦੇਖ ਕੇ।
ਪਿਛਲੀ ਵਾਰ ਜਦੋਂ ਹੜ੍ਹ ਆਏ ਸੀਗੇ, ਇਹ ਦਰਿਆ
ਹੂੰ ਰੋਕ ਲਾ ਮਾੜੀ, ਵੀਡੀਓ ਬਣਾ ਲੈਨੇ ਉਰੇ, ਰੋਕ ਲਾ, ਰੋਕ ਲਾ ਮਾੜੀ ਜੀ।
ਇਹ ਦਰਿਆ ਚੜਿਆ ਸੀਗਾ।
ਉੱਤਰ ਕੇ ਦੇਖ ਲੈਣੇ ਯਾਰ,
ਐ ਦੇਖ ਕੁਲਵਿੰਦਰ, ਆਪਾਂ ਵੀ ਦੇਖੀ ਥੋੜਾ ਜਿਹਾ।
ਦੇਖ ਲੈਣੇ ਯਾਰ ਉੱਤਰ ਕੇ ਇਹ ਚ ਕੀ ਗੱਲ ਆ।
ਮੈਂ ਤੇਰੀ ਫੋਟੋ ਖਿੱਚਾਂ ਘੈਂਟ ਜੀ।
ਇੰਡੀਕੇਟਰ ਲਾ ਦੇ ਚਾਰੇ ਗੱਡੀ ਦੇ,
ਤੂੰ ਵੀ ਹੁਣ ਦੇਖੇਂਗਾ ਵੀ ਤੇਰਾ ਭਾਈ ਫੋਟੋ ਕਿਹੋ ਜਿਹੀ ਖਿੱਚਦਾ।
ਮੈਂ ਫੋਟੋ ਖਿੱਚ ਲਈ ਇੱਥੇ। ਦੇਖੋ ਤਾਂ ਸਹੀ ਹੋਇਆ ਉੱਤਰ ਕੇ। ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਜੀ ਬਿਆਸ ਦਰਿਆ ਤੇ। ਹੈਲੋ, ਹਾਂਜੀ ਬਾਈ ਜੀ, ਆਪਾਂ ਪਹੁੰਚ ਗਏ ਜੀ ਬਿਆਸ ਦਰਿਆ ਤੇ। ਦੇਖ ਸਕਦੇ ਹੋ ਤੁਸੀਂ ਬਿਆਸ ਦਰਿਆ ਨੂੰ, ਜਿਹੜਾ ਹਰੀਕੇ ਪੱਤਣ ਜਾ ਕੇ ਮਿਲਦਾ। ਦੇਖੋ ਕਿੱਡਾ ਵੱਡਾ ਬਾਈ ਜੀ, ਵਿੱਚ ਖੇਤੀ ਵੀ ਹੋ ਰਹੀ ਆ, ਫਸਲਾਂ ਬੀਜ ਰੱਖੇ ਨੇ। ਉਹ ਸਾਹਮਣੇ ਪਾਪੂਲਰ ਨੇ ਜਿਹੜੇ, ਉਹ ਬਿਆਸ ਦਰਿਆ 'ਤੇ ਨੇ। ਤੇ ਇੱਧਰ ਉਹ ਸਾਹਮਣੇ ਤੁਸੀਂ ਗੰਨਾ ਦੇਖ ਸਕਦੇ ਹੋ, ਇਹ ਵੀ ਬਿਆਸ ਦਰਿਆ 'ਤੇ ਹੀ ਹੈ। ਪਾਣੀ ਦੇਖ ਸਕਦੇ ਹੋ ਤੁਸੀਂ, ਪਾਣੀ ਵੈਸੇ ਬਿਆਸ ਦਰਿਆ 'ਚ ਹੁੰਦਾ ਹੀ ਹੈ ਇੰਨਾ ਤਾਂ, ਅੱਗੇ ਵੀ ਆਪਾਂ ਦੇਖਦੇ ਹਾਂ ਅਸੀਂ, ਇੰਨਾ ਪਾਣੀ ਤਾਂ ਹੁੰਦਾ ਹੀ ਹੈ। ਲਓ ਜੀ, ਇੱਧਰ ਬਾਈਆਂ ਦਾ ਫੋਟੋ ਸ਼ੂਟ ਚੱਲ ਰਿਹਾ। ਇੱਧਰ ਲੱਕੀ ਆ ਜਾ ਬਾਹਰ, ਇਹ ਦੇਖਣਾ, ਦੇਖ ਸਕਦੇ ਹੋ ਤੁਸੀਂ। ਦੇਖਦਾ ਸੀ ਉੱਤਰ ਕੇ ਕਿਹੜਾ ਇੱਕ ਵਾਰੀ। ਲਓ ਬਾਈ ਜੀ, ਪੂਰਾ ਵਧੀਆ ਐਨ ਫੁੱਲ ਚੱਲ ਰਿਹਾ ਜੀ। ਇੱਧਰ ਰੋਡ ਦੇਖ ਸਕਦੇ ਹੋ,
ਟ੍ਰੇਨ ਆ ਗਈ, ਟ੍ਰੇਨ।
ਸਾਹਮਣੇ ਟ੍ਰੇਨ ਦੇਖ ਸਕਦੇ ਹੋ ਜੀ ਤੁਸੀਂ। ਉਹ ਦੇਖੋ ਜੀ, ਸਾਹਮਣੇ ਟ੍ਰੇਨ ਜਾ ਰਹੀ ਹੈ ਜੀ ਬਿਆਸ ਦਰਿਆ ਦੇ ਉੱਪਰ ਦੀ, ਤੇ ਨਾਲ ਟ੍ਰੈਫਿਕ ਦੇਖ ਸਕਦੇ ਹੋ। ਦੇਖੋ ਜੀ ਕਿਵੇਂ ਆਵਾਜ਼ ਆ ਰਹੀ ਹੈ, ਆਵਾਜ਼ ਦੇਖੋ ਕਿਵੇਂ ਆ ਰਹੀ ਹੈ ਆਵਾਜ਼।
ਹਾਂਜੀ, ਜਿਵੇਂ ਤੁਸੀਂ ਦੇਖ ਰਹੇ ਹੋ ਬਾਰਿਸ਼ ਸ਼ੁਰੂ ਹੋ ਗਈ ਰਸਤੇ ਦੇ ਵਿੱਚ, ਅਤੇ ਇਹ ਬਾਰਿਸ਼ ਸਾਨੂੰ ਅੰਮ੍ਰਿਤਸਰ ਬਿਲਕੁਲ ਨੇੜੇ ਜਾ ਕੇ ਸ਼ੁਰੂ ਹੋਈ ਸੀ। ਇਸ ਤੋਂ ਅੱਗੇ ਜਿਹੜਾ ਆਪਣਾ ਗੇਟ ਬਣਿਆ ਹੋਇਆ ਉਹ ਵੀ ਇਸ ਤੋਂ ਬਾਅਦ ਹੀ ਦਿਖਦਾ। ਅਤੇ ਆਹ ਨਾਲ ਪੁਲ ਆ ਜਾਂਦਾ, ਲਾਸਟ ਪੁਲ ਹੀ ਹੈ, ਇਸ ਤੋਂ ਬਾਅਦ ਆ ਕੇ ਉਹ ਗੇਟ ਆ ਜਾਂਦਾ ਅਤੇ ਆਪਾਂ ਅੰਮ੍ਰਿਤਸਰ ਦੇ ਵਿੱਚ ਐਂਟਰ ਕਰ ਜਾਂਦੇ ਹਾਂ। ਆਓ ਦਿਖਾਉਂਦੇ ਹਾਂ ਤੁਹਾਨੂੰ।
ਕਰਿਆ ਬਾਬੇ ਇਹਨਾਂ ਨੇ।
ਅਤੇ ਇਸ ਤੋਂ ਪਹਿਲਾਂ ਥੋੜ੍ਹਾ ਜਿਹਾ ਪਹਿਲਾਂ ਸੀਗਾ ਆਹ ਜਹਾਜ਼ ਵਾਲਾ ਢਾਬਾ, ਤੁਸੀਂ ਇਹ ਵੀ ਦੇਖ ਸਕਦੇ ਹੋ। ਇੱਥੇ ਵੀ ਆਪਾਂ ਬੈਠ ਕੇ ਆਪਾਂ ਰੋਟੀ ਪਾਣੀ ਦਾ ਆਨੰਦ ਲੈ ਸਕਦੇ ਹਾਂ ਅਤੇ ਥੋੜ੍ਹੇ ਹੀ ਪੈਸੇ ਲੱਗਦੇ ਨੇ, ਕੋਈ ਐਡੇ ਜ਼ਿਆਦਾ ਪੈਸਿਆਂ ਦਾ ਉਹ ਨਹੀਂ। ਅਸੀਂ ਇੱਕ ਵਾਰੀ ਖੜ੍ਹ ਕੇ ਆਏ ਸੀਗੇ ਇੱਥੇ ਅਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਵੀ ਦਿਖਾਵਾਂਗੇ ਇੱਥੇ ਕਿੰਨੇ ਪੈਸਿਆਂ ਦੇ ਵਿੱਚ ਰੋਟੀ ਮਿਲਦੀ ਹੈ, ਕੀ ਗੱਲਬਾਤ ਹੈ।
ਵੀਡੀਓ ਚੱਲਦੀ ਹੈ।
ਸਾਹਮਣੇ ਦੇਖ ਸਕਦੇ ਹੋ ਤੁਸੀਂ ਗੋਲਡਨ ਗੇਟ ਆਪਣੇ ਦਿਖ ਰਿਹਾ ਹੈ ਅਤੇ ਦੇਖ ਸਕਦੇ ਹੋ ਤੁਸੀਂ ਆਹ ਗੱਡੀ ਦੇ ਅਗਲੇ ਪਾਸੇ। ਅਤੇ ਬਾਰਿਸ਼ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਵਿਜ਼ੀਬਿਲਟੀ ਦੇ ਵਿੱਚ ਪਰੇਸ਼ਾਨੀ ਆ ਰਹੀ ਸੀ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਗੋਲਡਨ ਗੇਟ। ਅਤੇ ਆਪਾਂ ਅੰਮ੍ਰਿਤਸਰ ਦੇ ਵਿੱਚ ਐਂਟਰ ਕਰ ਗਏ ਅਤੇ ਕੁੱਲ ਸਮਾਂ ਆਪਾਂ ਨੂੰ ਥੋੜ੍ਹਾ ਜ਼ਿਆਦਾ ਹੀ ਲੱਗ ਗਿਆ ਸੀ ਰਸਤੇ ਦੇ ਵਿੱਚ ਰੋਟੀ ਪਾਣੀ ਖਾਣ ਕਰਕੇ। ਅਤੇ ਹੁਣ ਆਪਾਂ ਅੰਮ੍ਰਿਤਸਰ ਦੇ ਵਿੱਚ ਐਂਟਰ ਹੋ ਗਏ ਅਤੇ ਆਓ ਚੱਲਦੇ ਹਾਂ, ਦੇਖਦੇ ਹਾਂ। ਅਤੇ ਟਰੈਫਿਕ ਦਾ ਤੁਹਾਨੂੰ ਪਤਾ ਹੀ ਆ, ਟਰੈਫਿਕ ਥੋੜ੍ਹੀ ਜਿਹੀ ਜਦੋਂ ਆਪਾਂ ਨੀਚੇ ਉਤਰ ਜਾਂਦੇ ਹਾਂ, ਰੋਡ ਛੱਡ ਦਿੰਦੇ ਹਾਂ, ਤਾਂ ਟਰੈਫਿਕ ਇੱਧਰਲੀ ਸਾਈਡ ਥੋੜ੍ਹੀ ਵੱਧ ਜ਼ਿਆਦਾ ਵੱਧ ਜਾਂਦੀ ਹੈ। ਆਓ ਚੱਲਦੇ ਹਾਂ ਜੀ, ਕਰਾਉਣੇ ਆ ਦਰਸ਼ਨ ਦਰਸ਼ਨ ਤੁਹਾਨੂੰ ਅੰਮ੍ਰਿਤਸਰ ਦੇ।
ਕਿੰਨੇ ਦੀ ਸੱਤ ਸੱਤ ਅੱਠ ਅੱਠ ਹਜ਼ਾਰ ਚ ਦਿੰਦੇ ਨੇ, ਜਿਹੜਾ ਚਾਰ ਹਜ਼ਾਰ ਚ ਕਹਿ ਰਿਹਾ। ਪਿਛਲੀ ਵਾਰ ਆਪਾਂ ਛੇ ਹਜ਼ਾਰ ਚ ਕਰਾਇਆ ਸੀ।
ਲਓ ਜੀ, ਹਰਿਮੰਦਰ ਸਾਹਿਬ ਦੀ ਪਾਰਕਿੰਗ 'ਚ ਆਪਾਂ ਐਂਟਰ ਹੋਣ ਵਾਲੇ ਹਾਂ। ਦੇਖ ਸਕਦੇ ਹੋ ਤੁਸੀਂ ਪਾਰਕਿੰਗ 'ਚ ਜਾਣ ਲਈ ਵੀ ਘੱਟੋ ਘੱਟ ਦੋ ਤੋਂ ਤਿੰਨ ਮੋੜ ਪੈ ਜਾਂਦੇ ਨੇ।
ਪਿਛਲੀ ਵਾਰ ਉਹਨਾਂ ਨੇ ਕੰਮ ਚਾਲੂ ਕਰਿਆ ਸੀ।
ਇੱਥੇ ਤਾਂ ਕੰਮ ਰੋਡ ਤਾਂ ਜਿਵੇਂ ਜਿਵੇਂ ਗਿਆ ਉਹ
ਹੂੰ
ਉਹਨੇ ਬਾਬੇ ਸਾਰੀਆਂ ਦਿੱਤੀਆਂ ਦੀ ਉਹ ਜਿਹੜੇ ਰੂਟ ਕੰਪਨੀ ਜੌਬ ਕਰਦਾ ਸੀ ਉਹ।
ਹੂੰ ਆਹ ਦੀ ਸਾਰ ਖੜੀ ਸਮਾਨ ਬਾਬੇ।
ਹਾਂ,
ਆ ਸਾਹਮਣੇ ਵਾਲੀ ਹੈ,
ਜਾਏਗੀ ਕਿ
ਜਾ
ਭਲਾ ਫੋਨ ਤੇ
ਬਾ ਗੱਡੀ ਲਾ ਕੇ ਸਟਾਰਟ ਕਰਾਂਗੇ, ਉਹ ਸਟਾਰਟ ਕਰਾਂ।
ਗੱਡੀ ਵੀਰੇ? ਮੈਂ ਕਹਿਣਾ ਇਹੀ ਫਲੋਰ ਤੇ ਲਾ ਦੇ,
ਇਹੀ ਦੀ ਲਾ
ਆਪਣਾ ਸੌਖਾ।
ਟਿਕਟ ਕਾਊਂਟਰ ਐਂਟਰੀ
ਥੱਲੇ ਵਾਲਾ ਕਿਹਦਾ ਥੱਲੇ ਜਾਣਾ ਆਪਾਂ ਨੇ।
ਨਹੀਂ, ਕਿਉਂ
ਥੱਲੇ ਦਾ ਕਹਿਣਾ ਮੈਂ ਵੀ
ਆਪਾਂ ਜਾਣ ਦੀ ਗੱਡੀ ਕੱਢਣ ਦੀ ਗੱਲ ਕਰਦੇ ਆ। ਆਹ ਉਰੇ ਲੱਗ ਜੂ। ਆ ਨਾਲ ਲਾ ਦਈਏ ਵੀਰੇ, ਆ ਨਾਲ ਲਾ ਦਈਏ।
ਉਹਦਾ ਮੋੜ ਨਹੀਂ।
ਨੀਚੇ ਲੈ ਚਲੋ ਫਿਰ, ਜੇ ਨੀਚੇ ਉਤਰਨਾ।
ਉਹ ਨਹੀਂ ਵੀਰੇ, ਤੁਸੀਂ ਗੱਲ ਨਹੀਂ ਸਮਝੇ, ਉੱਪਰ ਉੱਤਰ ਕੇ ਵਗ ਜਾਂਗੇ, ਗੱਡੀ ਕੱਢਣੀ ਸੌਖੀ ਆ।
ਜਿੱਦਣੇ ਤੁਹਾਨੂੰ ਕੱਢਣੀ ਆ, ਜਿੱਦਣੇ ਕੱਢਣੀ ਆਪਾਂ ਨੂੰ ਫੇਰ ਉੱਪਰੋਂ ਲੈ ਕੇ ਆਉਣੀ ਪਊ ਗੱਡੀ।
ਹਾਂ, ਤੁਸੀਂ ਉਹ ਨਹੀਂ ਸਮਝੇ।
ਅੱਛਾ
ਅਰੇ ਮੈਂ ਲਵਾਉਣਾ
ਨੀਚੇ ਤਾਂ ਬੜਾ ਜਾਮ ਹੁੰਦਾ ਮਾੜਾ ਜਿਹਾ ਟ੍ਰੈਫਿਕ।
ਚੱਲ ਫਿਰ ਦੇਖ ਲਓ, ਫਿਰ ਐਂ ਕਰ ਲਓ, ਫਿਰ ਤੁਹਾਨੂੰ ਪਤਾ।
ਪਤਾ ਵੀਰੇ ਉੱਤਰ ਅਰੇ ਮੈਂ ਲਵਾਉਣਾ ਗੱਡੀ ਉੱਤਰ।
ਹਾਂਜੀ, ਦੇਖ ਸਕਦੇ ਹੋ ਜੀ ਤੁਸੀਂ, ਹੁਣ ਆਪਾਂ ਪਾਰਕਿੰਗ ਦੇ ਵਿੱਚ ਪਹੁੰਚ ਗਏ ਅਤੇ ਇਸ ਤੋਂ ਬਾਅਦ ਹੁਣ ਆਪਾਂ ਗੱਡੀ ਦੇ ਵਿੱਚੋਂ ਸਮਾਨ ਉਤਾਰ ਕੇ ਅਤੇ ਅੱਗੇ ਜਾ ਕੇ ਸਰਾਂ ਦੇ ਵਿੱਚ ਰੂਮ ਦਾ ਪਤਾ ਕਰਦੇ ਹਾਂ ਅਤੇ ਕਿੰਨੇ 'ਚ ਆਪਾਂ ਨੂੰ ਰੂਮ ਮਿਲਦਾ ਅਤੇ ਕੀ ਗੱਲਬਾਤ ਹੈ। ਜਾ ਕੇ ਤੁਹਾਨੂੰ ਉਹ ਵੀ ਪੂਰੀ ਵੀਡੀਓ ਦਿਖਾਵਾਂਗੇ ਆਪਾਂ। ਅਤੇ ਚਲੋ ਆ ਜਾਓ, ਹੁਣ ਆਪਾਂ ਨੀਚੇ ਪੌੜੀਆਂ ਦੇ ਵਿੱਚ ਜਾ ਰਹੇ ਹਾਂ ਅਤੇ ਬਾਕੀ ਵੀਡੀਓ ਆਪਾਂ ਅਗਲੇ ਪਾਰਟ ਦੇ ਵਿੱਚ ਦਿਖਾਵਾਂਗੇ। ਸੋ ਬਣੇ ਰਹੋ ਆਪਣੇ ਨਾਲ। ਆ ਨਾਲ ਆਪਣੇ ਆ ਗਾਇਜ਼ ਵੀਰ ਹੋਣੀ ਜਾ ਰਹੇ ਨੇ ਇੱਧਰ, ਦੇਖ ਸਕਦੇ ਹੋ ਤੁਸੀਂ, ਮਨਦੀਪ ਹੋਣੀ ਅਤੇ ਕੁਲਵਿੰਦਰ ਹੋਣੀ ਅਤੇ ਲੱਖੀ ਹੋਣੀ, ਗਾਇਜ਼ ਵੀਰ ਹੋਣੀ ਨੇ ਇਹ ਇਹ ਵੀ ਕਹਿੰਦੇ ਬਲੌਗਿੰਗ ਸਿੱਖ ਰਹੇ ਨੇ। ਹੂੰ ਚਲੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ ਬਾਈ ਨੈਕਸਟ ਪਾਰਟ ਦੇ ਵਿੱਚ, ਸੋ ਬਣੇ ਰਹੋ। Thank you, ਧੰਨਵਾਦ।